ਸੰਗਤਾਂ ਨੂੰ ਬੇਨਤੀ ਹੈ, ਪੂਰੇ ਦੇਸ਼ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਪਰਿਵਾਰਾਂ ਸਮੇਤ ਤਾਂ ਇੱਥੇ ਪੱਕੇ ਰਹਿਣ ਲਈ ਆਪਦਾ ਜਿਹੜਾ ਆਓ ਤੇ ਮੋਰਚੇ ਦੇ ਵਿੱਚ ਜਿਹੜੇ ਮੁਕੰਮਲ ਪ੍ਰਬੰਧ ਹੈ ਉਹ ਕਰ ਦਿੱਤੇ ਗਏ।
ਜੀ, ਆਪ ਜੀ ਨੂੰ ਪਤਾ ਖਨੌਰੀ ਬਾਰਡਰ ਤੇ ਪਿਛਲੇ ਇੱਕ ਮਹੀਨੇ ਤੋਂ ਜੋ ਕਿ ਧਰਨਾ ਲੱਗਾ ਹੋਇਆ ਹੈ ਗਰੰਟੀ ਲੈਣ ਵਾਸਤੇ ਐਮਐਸਪੀ ਦੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਹਨ। ਬਹੁਤ ਸਾਰੀ ਸੰਗਤ ਆਈ ਹੈ, ਬਹੁਤ ਸਾਰੀ ਆ ਗਈ ਹੈ ਪੂਰੇ ਭਾਰਤ ਭਰ ਚੋਂ। ਸੋ ਭਾਈ ਜਿਹੜੇ ਰਹਿੰਦੇ ਆ, ਉਹਨਾਂ ਨੂੰ ਵੀ ਬੇਨਤੀ।
ਸੋ ਦੋਸਤੋ, ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖਨੌਰੀ ਬਾਰਡਰ ਤੇ ਜਿਹੜਾ ਕਿਸਾਨੀ ਮੋਰਚਾ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਲੱਗਿਆ ਹੋਇਆ। ਇੱਕ ਪਾਸੇ ਡੱਲੇਵਾਲ ਸਾਹਿਬ ਆਪਣੇ ਮਰਨ ਵਰਤ ਤੇ ਬੈਠੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖਨੌਰੀ ਬਾਰਡਰ ਤੇ ਸਰਕਾਰ ਇੱਕ ਪਾਸੇ ਅੜੀਅਲ ਹੈ, ਉਹਨਾਂ ਦਾ ਰਵੱਈਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਸੋ ਆਓ ਤਸਵੀਰਾਂ ਦੇਖਦੇ ਹਾਂ।
ਖਨੌਰੀ ਬਾਰਡਰ ਦੇ ਉੱਤੇ ਜੋ ਦਸ ਮਹੀਨਿਆਂ ਤੋਂ ਲੈ ਕੇ ਮੋਰਚਾ ਚੱਲ ਰਿਹਾ ਹੈ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਦੀ ਕਾਲ ਦੇ ਥੱਲੇ ਦਸ ਮਹੀਨੇ ਹੋ ਗਏ ਜਿਹੜੇ ਕਿਸਾਨ ਲੜਾਈ ਲੜ ਰਹੇ ਭਾਰਤ ਸਰਕਾਰ ਦੇ ਨਾਲ, ਐਮਐਸਪੀ ਤੇ ਲੀਗਲ ਗਰੰਟੀ ਲੈਣ ਲਈ, ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਵਾਉਣ ਲਈ, ਕਿਸਾਨ ਮਜ਼ਦੂਰ ਨੂੰ ਕਰਜ਼ੇ ਤੋਂ ਮੁਕਤ ਕਰਾਉਣ ਲਈ, ਹੋਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਭਾਰਤ ਸਰਕਾਰ ਤੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਿਹੜਾ ਸੰਘਰਸ਼ ਚੱਲ ਰਿਹਾ ਹੈ। ਸੰਗਤਾਂ ਦੀ ਆਮਦ ਹੈ ਜਿਹੜੀ ਦਿਨੋਂ ਦਿਨ ਵੱਧ ਰਹੀ ਹੈ। ਪੂਰੇ ਦੇਸ਼ ਦੇ ਵਿੱਚੋਂ, ਵੱਖ-ਵੱਖ ਸਟੇਟਾਂ ਤੋਂ, ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਮੱਧ ਪ੍ਰਦੇਸ਼ ਤੋਂ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚੋਂ ਸੰਗਤ ਜਿਹੜੀ ਹਰ ਰੋਜ਼ ਹੜ੍ਹ ਆ ਰਹੇ ਨੇ। ਸੰਗਤ ਦੇ ਏਡੇ ਵੱਡੇ ਕਾਫਲੇ ਪਰਿਵਾਰਾਂ ਸਮੇਤ ਆ ਰਹੇ ਨੇ। ਸੋ ਸੰਗਤਾਂ ਦੀ ਪ੍ਰਬੰਧ ਵਾਸਤੇ ਜਿਹੜੇ ਇਹ ਟੈਂਟ ਹੈ, ਸ਼ੈਲਟਰ ਬਣਾਇਆ ਜਾ ਰਿਹਾ ਹੈ। ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹ ਜਿਹੜਾ ਇੱਕ ਵੱਡੇ ਪੰਡਾਲ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਰਾਤ ਸਮੇਂ ਆਰਾਮ ਕਰਨ ਨੂੰ ਸੰਗਤ ਦੇ ਪਰਿਵਾਰਾਂ ਸਮੇਤ ਸੰਗਤ ਆ ਰਹੀ ਹੈ, ਉਹਨਾਂ ਵਾਸਤੇ ਬਣਾਇਆ ਜਾ ਰਿਹਾ ਹੈ। ਸੌ ਬਾਈ ਤੀਹ ਫੁੱਟ ਦਾ ਇਹ ਵੱਡਾ ਇੱਕ ਸ਼ੈਲਟਰ ਬਣਾਤਾ ਹੈ। ਇਹਦੇ ਵਿੱਚ ਬਿਸਤਰੇ ਲੱਗ ਕੇ, ਗੱਦੇ ਲੱਗ ਕੇ ਸਾਰੇ ਪ੍ਰਬੰਧ ਹੈ ਜਿਹੜੇ ਉਹ ਮੁਕੰਮਲ ਕੀਤੇ ਜਾਣੇ ਹੈ ਔਰ ਬਾਹਰਲੇ ਪਾਸੇ ਜਿਹੜਾ ਟਾਇਲਟ ਵਗੈਰਾ, ਫਲੱਸ਼, ਉਹਨਾਂ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ। ਸੰਗਤਾਂ ਨੂੰ ਬੇਨਤੀ ਹੈ, ਪੂਰੇ ਦੇਸ਼ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਪਰਿਵਾਰਾਂ ਸਮੇਤ ਤਾਂ ਇੱਥੇ ਪੱਕੇ ਰਹਿਣ ਲਈ ਆਪਦਾ ਜਿਹੜਾ ਆਓ ਤੇ ਮੋਰਚੇ ਦੇ ਵਿੱਚ ਜਿਹੜੇ ਮੁਕੰਮਲ ਪ੍ਰਬੰਧ ਹੈ ਉਹ ਕਰ ਦਿੱਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਖਨੌਰੀ ਬਾਰਡਰ ਤੇ ਪਿਛਲੇ ਇੱਕ ਮਹੀਨੇ ਤੋਂ ਜੋ ਕਿ ਧਰਨਾ ਲੱਗਾ ਹੋਇਆ ਹੈ ਗਰੰਟੀ ਲੈਣ ਵਾਸਤੇ ਐਮਐਸਪੀ ਦੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਹਨ। ਬਹੁਤ ਸਾਰੀ ਸੰਗਤ ਆਈ ਹੈ, ਬਹੁਤ ਸਾਰੀ ਆ ਗਈ ਹੈ ਪੂਰੇ ਭਾਰਤ ਭਰ ਚੋਂ। ਸੋ ਭਾਈ ਜਿਹੜੇ ਰਹਿੰਦੇ ਆ, ਉਹਨਾਂ ਨੂੰ ਵੀ ਬੇਨਤੀ ਅਪੀਲ ਹੈ ਕਿ ਭਾਈ ਜਲਦੀ ਜਲਦੀ ਪਹੁੰਚੋ ਖਨੌਰੀ ਬਾਰਡਰ ਤੇ, ਤਾਂ ਕਿ ਆਪਾਂ ਆਪਣੇ ਹੱਕ ਲੈ ਸਕੀਏ ਤੇ ਡੱਲੇਵਾਲ ਸਾਹਿਬ ਦੀ ਜਾਨ ਬਚਾ ਸਕੀਏ। ਸੋ ਬੇਨਤੀ ਹੈ ਭਾਈ ਭਾਈ ਹਿੰਮਤ ਸਿੰਘ ਵੱਲੋਂ ਸਾਰੀ ਸੰਗਤ ਨੂੰ ਬੇਨਤੀ, ਭਾਈ ਹੱਥ ਜੋੜ ਕੇ ਪਹੁੰਚੋ। ਬਹੁਤ ਇਕੱਠ ਸੰਗਤ ਆ ਗਈ ਇੱਥੇ ਤੇ ਤੁਹਾਡੀ ਵੀ ਜ਼ਰੂਰਤ ਹੈ ਭਾਈ, ਆਪਸੀ ਮਤਭੇਦ ਭੁਲਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡੀਆਂ ਭੈਣਾਂ ਜੀ ਹਰਿਆਣੇ ਤੋਂ ਬੀਬੀਆਂ ਖਨੌਰੀ ਬਾਰਡਰ ਦੇ ਉੱਤੇ ਪ੍ਰਸ਼ਾਦਾਂ ਦੀ ਸੇਵਾ ਕਰ ਰਹੀਆਂ।
ਔਰ ਭਗਵਾਨ ਮਹਾਰਾਜ ਇਹਨਾਂ ਤੰਦਰੁਸਤੀਆਂ ਦੇਵੇ। ਸਾਡੇ ਸੇਵ ਸਿੰਘ ਜੀ ਸੇਵਕ ਲੱਗੇ ਆ ਬਹੁਤ ਜੀ। ਔਰ ਬਾਰਿਸ਼ ਹੋਈ ਜਾਂਦੀ ਆ, ਪਰ ਗੁਰੂ ਦੀ ਕਿਰਪਾ। ਦੇਖੋ, ਉਹ ਛੋਟੇ ਛੋਟੇ ਨੰਨੇ ਬੱਚੇ ਉਹ ਵੀ ਦੇਖੋ ਆਏ ਆ, ਜਿਨ੍ਹਾਂ ਨੂੰ ਪਿਆਰ ਆ। ਤੇ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਭਾਈ, ਉਹਨਾਂ ਨੂੰ ਵੀ ਬੇਨਤੀ ਆ, ਪਹੁੰਚੋ ਇੱਥੇ। ਤੇ ਸਾਡੇ ਪ੍ਰਧਾਨ ਜੀ ਇੱਥੇ ਆ ਕਿੰਨੇ ਦਿਨਾਂ ਤੋਂ, ਤੇ ਸਾਰੀ ਸੰਗਤ ਪਹੁੰਚੋ ਭਾਈ।
ਸੋ ਦੋਸਤੋ, ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਸੀਂ ਵੇਖੀਆਂ ਨੇ। ਜੋ ਕਿਸਾਨ ਵੀਰ ਪੰਜਾਬ ਦੇ ਖਨੌਰੀ ਬਾਰਡਰ ਤੇ ਕਿਸਾਨ ਮੋਰਚੇ ਤੇ ਨਹੀਂ ਪਹੁੰਚੇ ਹਾਲੇ ਤੱਕ, ਵੱਧ ਤੋਂ ਵੱਧ ਕਿਸਾਨ ਜਿਹੜੇ ਨੇ ਆਪਣੀ ਸ਼ਮੂਲੀਅਤ ਕਿਸਾਨੀ ਮੋਰਚੇ ਤੇ ਕਰਨ ਤਾਂ ਕਿ ਇਹ ਮੋਰਚਾ ਜਿਹੜਾ ਡੱਲੇਵਾਲ ਸਾਹਿਬ ਜਿੱਤ ਸਕਣ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਇਸ ਵੀਡੀਓ ਤੇ ਕਮੈਂਟ ਦਿਓ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ।